ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਲੋਹਾ ਖੇੜਾ। ਲੋਹਾ ਖੇੜਾ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਪਰ ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ। ਬੜਬਰ ਵਾਲਾ ਜਿਹੜਾ ਟੋਲ ਆ ਦੋਸਤੋ, ਉਹ ਵੀ ਇਸ ਪਿੰਡ ਦੇ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਹੁਤ ਸਾਰੀਆਂ ਵੀਡੀਓ ਤੁਹਾਨੂੰ ਪਹਿਲਾਂ ਦਿਖਾਈਆਂ ਹੈ ਬਾਈ ਪ੍ਰਦੀਪ ਦੇ ਕੋਲੋਂ। ਅੱਜ ਫੇਰ ਇਹ ਵੀਡੀਓ ਤੁਹਾਨੂੰ ਦਿਖਾਉਣ ਲੱਗਿਆ ਤੇ ਇਹਦੇ 'ਚ ਹਰ ਰੰਗ ਤੁਹਾਨੂੰ ਮਿਲੂਗਾ। ਜਿਵੇਂ ਤੁਸੀਂ ਪੰਜ ਹੀਫਰ ਵੱਛੀਆਂ ਦੇਖ ਰਹੇ ਹੋ, ਇਹ ਤੋਂ ਬਿਨਾਂ ਐਚਐਫ ਗਾਵਾਂ ਤੁਹਾਨੂੰ ਸ਼ੁਰੂਆਤ 'ਚ ਦਿਖਾਤੀਆਂ ਤੇ ਇੱਕ ਵੱਖਰੇ ਜਿਹੇ ਰੰਗ ਦੀਆਂ ਗਾਵਾਂ ਜਿਨ੍ਹਾਂ ਨੂੰ ਪਸੰਦ ਵੀ ਕੀਤਾ ਜਾਂਦਾ, ਜਿਨ੍ਹਾਂ ਦੇ ਵਿਚਾਲੇ ਤੁਸੀਂ ਜਰਸੀ ਦੇਖ ਰਹੇ ਹੋ ਜਿਹੜੀ ਬੜੀ ਸੋਹਣੀ ਤਿਆਰ ਹੋ ਰਹੀ ਹੈ। ਪਹਿਲੇ ਨੰਬਰ ਤੇ ਸਾਹੀਵਾਲ ਪੱਖ 'ਚ ਪੈਂਦੀ ਦੇਸੀ ਗਾਂ, ਤਾਜੀ ਸੂਈ ਵੀ, ਬਾਕੀ ਦੁੱਧ ਇਹਦੇ ਥੱਲੇ ਤਿਆਰ ਹੈ, ਗਰਮੀ ਦੀ ਰੁੱਤ ਦਾ ਤੋਹਫਾ ਤੇ ਇੱਕ ਯੂਨੀਕ ਜਿਹਾ ਰੰਗ, ਵੱਖਰੀ ਬਰੀਡ ਹੈ, ਇਹ ਵੀ ਵਿਕਰੀ ਵਾਸਤੇ ਹੈ। ਸੋ ਆਪਾਂ ਗੱਲਬਾਤ ਕਰਾਂਗੇ ਦੋਸਤੋ, ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ। ਇੱਕ ਬੇਨਤੀ ਹਮੇਸ਼ਾ ਹੀ ਹੁੰਦੀ ਹੈ ਵੀ ਜਿਹੜਾ ਪਸ਼ੂ ਖਰੀਦਣਾ ਹੈ ਉਹਦੀ ਤਸੱਲੀ ਤੁਸੀਂ ਕਰਨੀ ਹੁੰਦੀ ਹੈ, ਕਿਉਂਕਿ ਅਸੀਂ ਵੀਡੀਓ 'ਚ ਕੋਸ਼ਿਸ਼ ਰਹਿੰਦੀ ਹੈ ਵੀ ਹਰੇਕ ਪੱਖ ਤੋਂ ਪਸ਼ੂ ਦਿਖਾ ਸਕੀਏ। ਬਾਕੀ ਤੁਸੀਂ ਖਰੀਦਣ ਲੱਗਿਆ ਆਪਦੀ ਸਮਝ ਤੇ ਆਪਦੀ ਤਸੱਲੀ ਕਰ ਸਕਦੇ ਹੁੰਦੇ। ਆਓ ਸ਼ੁਰੂਆਤ ਕਰਦੇ ਹਾਂ ਦੋਸਤੋ ਐਚਐਫ ਵਾਲੇ ਪਾਸੇ ਤੋਂ ਤੇ ਲਾਸਟ ਉੱਤੇ ਗਾਵਾਂ ਦਿਖਾਉਣੀਆਂ। ਸੈਂਟਰ ਦੇ ਵਿੱਚ ਤੁਹਾਨੂੰ ਇਹ ਪੰਜ ਵੱਛੀਆਂ ਵੀ ਦਿਖਾਊਂਗਾ। ਪ੍ਰਦੀਪ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਆਪਾਂ ਦਿਖਾਵਾਂਗੇ ਕਾਫੀ ਸਾਰੇ ਨਗ, ਹਰੇਕ ਹੀ ਰੰਗ।
ਆ 9-10 ਜਾਨਵਰ ਦਿਖਾ ਦਾਂਗੇ ਬਾਈ। ਬਾਕੀ ਤਕਰੀਬਨ ਵੀ ਸਾਰੇ ਵੀ ਉਦਾਂ ਦੇ ਜਾਨਵਰ ਨੇ ਜਿੱਦਾਂ ਦੀ ਆਪਣੀ ਡਿਮਾਂਡ ਆ, ਚਲੋ ਇਹ ਹੁੰਦੀ ਹੈ ਹਨਾ।
ਠੀਕ ਹੈ।
ਸਾਰੇ ਤਰ੍ਹਾਂ ਦੇ ਜਾਨਵਰ ਨੇ ਬਾਈ। ਸਾਹੀਵਾਲ ਗਾਂ ਵੀ ਜਿਹਦੇ ਹੁਣ ਇਸ ਟਾਈਮ 12-13 ਕਿਲੋ ਬੋਲੀ ਰੈਡੀ ਆ, 4 ਦਿਨਾਂ ਦੀ ਸੂਈ ਹੋਈ ਆ।
ਠੀਕ ਹੈ।
ਐਰ ਸ਼ਹਿਰ ਵੀ ਆ, ਜਰਸੀ ਵੀ ਆ, ਐਚਐਫ ਵੀ ਆ।
ਪਹਿਲੇ ਨੰਬਰ ਤੇ ਤੇਰੇ ਨਾਲ ਹੀ ਗਾਂ ਖੜੀ ਹੈ।
ਬਾਈ ਦੂਸਰਾ ਸੂਆ ਸੂੰਦੀ ਆ ਤੇ ਕਰਮਾਂ ਵਾਲੀ ਪਿਛਲੇ ਸਾਲ ਆਪਣੇ ਕਿਸੇ ਵਧੀਆ ਆਪਣੇ ਸੱਜਣ ਵਪਾਰੀ ਕੋਲ ਹੀ ਸੇਲ ਹੋ ਕੇ ਗਈ ਸੀ ਇਹ ਬਹੁਤ ਸੋਹਣੇ ਰੁਪਈਆਂ 'ਚ।
ਠੀਕ ਹੈ।
ਤੇ ਹੁਣ ਆਪਣੇ ਕੋਲ ਇਹ ਕੱਲ ਆਈ ਹੈਗੀ।
ਕਿੰਨਾ ਚਿਰ ਲੈ ਜੂਗੀ?
ਬਾਈ ਹਫਤਾ ਲੈ ਜੂਗੀ।
ਕੀ ਰੇਟ ਰਹੂਗਾ ਬਾਈ?
ਰੇਟ ਬਾਈ ਇਹ ਵੱਛੀ ਦੇ ਦਾਂਗੇ 1,05,000 ਦੀ। ਤੇ ਬਾਕੀ ਗੱਲ ਇਹ ਆ ਬਾਈ, ਆਪਾਂ ਹਰੇਕ ਵੀਰ ਨੂੰ ਇਹ ਕਹਿੰਦੇ ਆ, ਚਲੋ ਜਦੋਂ ਆਪਾਂ ਸਾਹਮਣੇ ਜਾਨਵਰ ਖਰੀਦਦੇ ਆ, ਹਰੇਕ ਵੀਰ ਕਹਿੰਦਾ ਇਹਨੇ 35 ਦਿੱਤਾ ਸੀ, ਆਪਾਂ ਕਹਿੰਦੇ ਵੀਰੇ ਤੁਸੀਂ ਹਰ ਵੀਰ ਦੇ ਸਮਝਦਾਰੀ ਆ ਵੀ ਤੁਸੀਂ ਦੇਖੋ ਵੀ ਆਪਾਂ ਕਿੰਨਾ ਲੈ ਸਕਦੇ ਆ।
ਠੀਕ ਹੈ। ਤੋ ਦੱਸੋ ਦੁੱਧ ਤੁਸੀਂ ਕਿੰਨਾ ਚੋ ਸਕਦੇ ਹੋ, ਤੁਹਾਡੀ ਸਮਝ ਹੈ। 1,05,000 ਡਿਮਾਂਡ ਹੈ। ਲਿਆ ਬਾਈ, ਹਵਾਨਾ ਚੰਗਾ ਤਿਆਰ ਕਰਦੀ ਆਉਂਦੀ ਹੈ, ਮੀਡੀਅਮ ਹਾਈਟ ਦੀ ਇਹ ਗਾਂ, ਥਣ ਦਾ ਸਾਈਜ਼ ਸੋਹਣਾ, ਬਾਕੀ ਜੋ ਹਵਾਨੇ ਦਾ ਰੁੱਖ ਹੁੰਦਾ ਉਹ ਤੁਸੀਂ ਦੇਖ ਸਕਦੇ
ਜਿਹੜਾ ਆਪਾਂ ਨੇ ਦੁੱਧ ਦੱਸਿਆ ਬਾਈ ਜੀ ਤੇ 27-28 ਕਿਲੋ ਦੁੱਧ ਦੱਸਿਆ ਇਹਦਾ, ਪਰ ਆਪਾਂ ਨੇ ਇਹ ਮੰਨ ਕੇ ਲਈਏ ਵੀ ਗਰਮੀ ਦਾ ਟਾਈਮ ਆ ਵੀ 25 ਕਿਲੋ ਦੁੱਧ ਚਲੋ ਸੋਹਣਾ ਦੇ ਦੂਗੀ, ਕਿਉਂਕਿ ਢਾਂਚਾ ਢੂੰਚਾ ਸੋਹਣਾ ਬਾਈ, ਡਿਜ਼ਾਈਨ ਬਹੁਤ ਸੋਹਣੇ ਨੇ ਬੈਠ ਦੇ।
ਹੋ। ਠੀਕ ਹੈ। ਦਿਨ ਕਿੰਨੇ ਕੁ ਲੈ ਜੂ?
ਹਫਤਾ ਹੀ ਲਊ ਬਾਈ, ਬਹੁਤ ਸੋਹਣੇ, ਹਲੇ ਤਾਂ ਪਲਾਈ ਪਲੂਈ ਬਹੁਤ ਪਈ ਆ।
ਠੀਕ ਹੈ।
ਬਾਕੀ ਮੁੱਠੀ ਮੁੱਠੀ ਦਾ ਖਾਣਾ ਬਾਈ।
ਓਕੇ। ਪ੍ਰਦੀਪ, ਇਦੋਂ ਅੱਗੇ ਇੱਕ ਵੈੜ ਖੜੀ ਹੈ।
ਬਾਈ ਇਹਨੇ ਵੈੜ ਨੇ 25-26 ਕਿਲੋ ਦੁੱਧ ਦਿੱਤਾ ਪਲੂਣ ਨੇ। ਇਹਦੀ ਰਿਕਾਰਡ ਹੈਗਾ ਆਪਣੇ ਕੋਲ ਡੈਨਮਾਰਕ ਦੇ ਸੀਮਨ ਦੀ ਆ, ਅੱਗੇ ਲੱਗਿਆ ਵੀ ਇਹਦੇ ਮੰਨ ਕੇ ਡੈਨਮਾਰਕ ਦੀ ਹੋਇਆ।
ਠੀਕ ਹੈ।
ਬਾਕੀ ਇਹਦਾ ਵੀਰੇ ਵਾਜਬ ਰੇਟ ਆ ਜਿਹੜਾ 72,000 ਰੁਪਏ ਦੀ ਆਪਾਂ ਇਹ ਵੱਛੀ ਦੇ ਦਿਆਂਗੇ।
ਕਿੰਨਾ ਕੁ ਟਾਈਮ ਲੈ ਜੂਗੀ?
ਇਹਦੇ ਬਾਈ ਅੱਜ 15 ਦਿਨ ਪਏ ਆ, ਤਿਆਰੀ ਇੰਨੀ ਕੁ ਕਰੂ ਮੰਨ ਕੇ ਵੀ ਜਿੱਦਣ ਤਿਆਰ ਹੋਈ ਉਦਣ ਇਹ 85 ਤੋਂ 90,000 ਰੁਪਏ ਦੀ ਵੱਛੀ ਨਾਰਮਲ ਸੇਲ ਹੋ ਜੂ।
ਠੀਕ ਹੈ।
ਫਾਰਮ ਚੋਂ ਖਰੀਦੀ ਹੋਈ ਆਪਣੀ ਇਹ।
ਕੱਦ ਹਾਈਟ ਹੂਟ ਬਹੁਤ ਆ, 6 ਦੰਦ ਆ ਬਾਈ।
ਠੀਕ ਹੈ।
26 ਕਿਲੋ ਦੁੱਧ ਬਾਈ ਜਿਹੜਾ ਚੋਣ ਚੋਣ ਦਾ ਦੇਊ ਵੀ, ਜਮਾ ਓਰੀਜਨਲ ਦੇਊਗੀ, ਹਾਈਟ ਹੂਟ ਵੀ ਬਹੁਤ ਸੋਹਣੀ ਆ, ਬਾਕੀ ਜਿੰਨੇ ਜਾਨਵਰ ਨੇ ਸਾਰੇ ਬਰੀਡ ਵਾਲੇ ਨੇ।
ਸੋ ਦੋਸਤੋ, ਇਹ 72,000 ਚ ਤੁਹਾਨੂੰ ਵੈੜ ਮਿਲੂਗੀ।
ਮੇਨ ਗੱਲ ਬਾਈ ਐ ਆ, ਚਲੋ ਕੋਈ ਸੱਜਣ ਸਾਂਭੂਗਾ ਦੇਖੋ ਨਾ ਵੀ 12 15 ਦਿਨ, ਅਗਲੇ ਦਾ ਵੀ ਸਵਾਈ ਦਾ ਮੁੱਲ ਮੁੜੂ, ਜਿੰਨਾ ਅਡਰ ਬਣਾਊਗੀ ਬਿਲਕੁਲ ਸਟ੍ਰੈਚ ਹੀ ਬਣਾਊਗੀ, ਐ ਨਹੀਂ ਹੈਗਾ ਵੀ ਫਾਲਤੂ ਦੂਜਾ ਨਹੀਂ ਬਣਾਉਂਦੀ।
ਠੀਕ ਹੈ।
ਸਰੀਰ ਸਰੂਰ ਬਹੁਤ ਸੋਹਣਾ, ਨਸਲ ਬਹੁਤ ਹੈਗੀ।
ਇਹਦੇ ਨਾਲ ਇੱਕ ਵੈੜ ਖੜੀ ਹੈ ਪ੍ਰਤੀਕ।
ਇਹ ਵੱਛੀ ਵੀ ਬਾਈ ਦੂਜਾ ਸੂਆ ਸੂੰਦੀ ਆ, ਇਹ ਵੀ ਆਪਾਂ ਇੱਕੇ ਫਾਰਮ ਚੋਂ ਖਰੀਦੀਆਂ ਨੇ ਇਹ। ਇਹਦਾ ਦੁੱਧ ਵੀਰ ਨੇ ਆਪਾਂ ਨੂੰ ਦੱਸਿਆ 32 33 ਕਿਲੋ ਚੋਇਆ, ਪਰ ਆਪਾਂ ਨੇ ਇਹ ਮੰਨਿਆ ਵੀ 25 26 ਕਿਲੋ ਤੋਂ ਪਲੱਸ ਦੁੱਧ ਦੇ ਦੂਗੀ। ਬਾਕੀ ਬਰੀਡ ਕੁਆਲਿਟੀ ਵਾਲਾ ਵੀਰੇ ਕੋਈ ਲੇਖਾ ਨਹੀਂ ਹੈਗਾ, ਜਿੱਦਾਂ ਆਪਾਂ ਕਹਿੰਦੇ ਵੀ ਕਿਸੇ ਪੱਖ ਤੋਂ ਵੀ।
ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਜਮਾਂ ਹੀ ਵਾਜਬ ਰੇਟ ਬਾਈ ਜਗਜੀਤ, ਜਿਹੜਾ ਲੈਣ ਦੇਣ ਵਾਲਾ ਘਟਾਉਣ ਵਧਾਉਣ ਵਾਲਾ ਨਹੀਂ, 1,08,000 ਰੁਪਇਆ ਬਾਈ।
ਠੀਕ ਹੈ।
ਹੁਣ ਇਦਾਂ ਦੇ ਬਾਈ ਸਰਦੀਆਂ 'ਚ ਆਪਾਂ ਅੱਗੇ ਵੱਛੀਆਂ ਆਪ ਸਵਾ 30 35 35 ਦੀਆਂ ਲੈਂਦੇ ਰਹੇ ਆਂਗੇ।
ਠੀਕ ਹੈ। ਸੋ ਦੋਸਤੋ, 1,08,000, ਹੱਥੀਂ ਚੁਆਈ ਵਾਲਾ ਸੋਹਣਾ ਥਣ ਹੈ, ਢਾਂਚਾ ਚੰਗਾ ਦਿਸਦਾ, ਬਾਕੀ ਆ ਕੇ ਤੁਸੀਂ ਸਾਹਮਣੇ ਦੇਖ ਲੈਣਾ। ਸਟਰਕਚਰ ਇਹਦਾ ਹੁਣ ਤੁਰਦੀ ਤੋਂ ਵੀ ਤੁਸੀਂ ਦੇਖ ਸਕਦੇ ਹੋ। ਇਹ ਤੋਂ ਬਾਅਦ ਚ ਇੱਕ ਹੋਰ HF ਨਸਲ ਦੀ ਤੁਹਾਨੂੰ ਵੈੜ ਦਿਖਾਉਣੇ ਆ, ਜਿਹੜੀ 4 ਨੰਬਰ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ।
ਇਹ ਜਗਜੀਤ ਵੀਰੇ ਵਿੱਚ ਵੀਰ ਕਹਿ ਦਿੰਦੇ ਨੇ ਵੀ ਤੀਸਰਾ ਸੂਆ ਹੋਊ, ਉਦਾਂ ਹੋਊ, ਵੀਰੇ ਦੰਦ ਚੈੱਕ ਕਰ ਲੇ, ਮਾਲਕਾਂ ਦੇ ਘਰ ਤੱਕ ਵੀ ਗਾਰੰਟੀ ਕਿ ਅੱਧ ਤੋਂ ਵੱਧ ਵੀਰ ਆਪਣੇ ਕੋਲੇ ਬਹੁਤ ਘੱਟ ਆਉਂਦੇ ਆ, ਮੰਨ ਕੇ ਅਗਲਾ ਕਹਿੰਦਾ ਵੀ ਚਲੋ ਵੀ ਪੱਕੇ ਬੰਦੇ ਨੇ ਇਹ। ਓਰੀਜਨਲ ਦੁੱਧ ਵਾਲੇ 6 ਦੰਦ ਆ।
ਠੀਕ ਹੈ।
ਚੈੱਕ ਵੀ ਕਰਾ ਸਕਦੇ ਆਪਾਂ।
ਠੀਕ ਹੈ।
ਵੀ ਇੱਕ ਕਰਾ ਵੀ ਦਿੰਦੇ ਆਪਾਂ, ਫੜੀ ਪੁੱਤ ਮੂੰਹ ਵੀ ਦੁੱਧ ਵਾਲੇ ਦੰਦ ਆ।
ਠੀਕ ਹੈ।
ਦੂਜਾ ਸੂਆ ਜਮਾ ਓਰੀਜਨਲ 6 ਦੰਦ ਆ।
ਠੀਕ ਹੈ।
ਨੱਕ ਚ ਪਾ ਲਾ, ਨੱਕ ਚ ਪਾ ਲਾ, ਨੱਕ ਚ। ਹਲੇ ਕੀਤੇ ਜੇ ਆਪਾਂ ਕਹੀਏ ਵੀ ਜਿਵੇਂ ਆਪਾਂ ਕਹਿ ਦਿੰਦੇ ਆ।
ਠੀਕ ਹੈ।
ਫੜ ਲਾ, ਫੜ ਲਾ, ਫੜ ਲਾ, ਫੜ ਲਾ।
ਇਹ ਦਿਨ ਕਿੰਨੇ ਲੈ ਜੂ ਪ੍ਰਦੀਪ?
ਬਾਈ ਦਿਨ ਇਹਦੇ ਪਏ ਨੇ ਵੱਛੀ ਦੇ 15।
ਠੀਕ ਹੈ।
ਤੇ ਦੁੱਧ ਵੀ ਸੋਹਣਾ ਦੇਊਗੀ, ਜੇ ਗਰਮੀ ਨਾ ਹੁੰਦੀ ਤਾਂ ਮੰਨ ਕੇ ਵੀ 35 ਕਿਲੋ ਤੋਂ ਉੱਪਰ ਵਾਲੀ ਵੱਛੀ ਆ, 30 ਕਿਲੋ ਦੁੱਧ ਤੱਕ ਇਹ ਵੱਛੀ ਦਊਗੀ, ਤਿਆਰੀ ਬਹੁਤ ਕਰੂਗੀ। ਵੱਡੀ ਬੁੱਢੀ ਬਹੁਤ ਆ, ਸਾਰੇ ਪਾਸਿਓਂ ਵਧੀਆ ਫਾਰਮ ਦੀਆਂ ਵਹਿੜਾਂ ਨੇ ਬਾਈ, ਮੇਨ ਗੱਲ।
ਇਹ ਕੀ ਰੇਟ ਰਹੂਗਾ ਇਹਦਾ?
ਇਹ 1.25 ਲੱਖ ਰੁਪਏ ਦੀ ਵੱਛੀ ਦੇ ਦਾਂਗੇ ਬਾਈ ਅੱਜ।
ਲਿਆ ਬਾਈ।
ਕਿਉਂਕਿ ਇਹ ਹੁੰਦਾ ਬਾਈ ਜੀ ਤਾਂ ਆਪਾਂ ਕਿਹੜਾ ਘਰੇ ਤਿਆਰ ਕਰਦੇ ਆ, ਹੁਣ ਜਿਹੜੇ ਵੀਰਾਂ ਤੋਂ ਆਪਣੇ ਲਈ ਹੋਏ ਸਾਰੇ ਵੀਡੀਓ ਦੇਖਦੇ ਆ, ਕਿਉਂਕਿ ਚੰਗੇ ਜਾਨਵਰ 'ਚ ਵੀਰੇ ਬਹੁਤ ਘੱਟ ਕਮਾਈ ਹੁੰਦੀ ਆ। ਵਧੀਆ ਥਣਾਂ ਥੁਣਾ ਦੀ ਹੋਰ ਸਾਰੇ ਪਾਸਿਓਂ, ਬਾਕੀ ਸਾਰੇ ਜਾਨਵਰ ਦੰਦਾਂ 'ਚ ਨੇ।
ਠੀਕ ਹੈ।
ਵੀ ਇਹ ਨਹੀਂ ਹੈਗਾ ਜਿਵੇਂ ਆਪਾਂ ਕਈ ਵਾਰ ਤੀਜਾ ਸੂਆ ਹੁੰਦਾ, ਚੌਥਾ ਅਗਲਾ ਕਹਿੰਦਾ ਦੂਜਾ ਹੈਗਾ।
ਇਹ ਵੈੜ ਜਿਹੜੀ ਬਾਈ ਲਾਸਟ ਤੇ ਦਿਖਾਉਣੀ ਆਪਾਂ।
ਇਹ ਵੱਛੀ ਬਾਈ ਇਹ ਵੀ 6 ਦੰਦ ਆ। ਦੁੱਧ ਇਹਨੇ ਵੀ ਬਹੁਤ ਸੋਹਣਾ ਦਿੱਤਾ, ਮੰਨ ਕੇ 34 35 ਕਿਲੋ ਦੁੱਧ ਪਲੂਣ ਦੀ ਦਿੱਤਾ ਹੋਇਆ।
ਠੀਕ ਹੈ।
ਕਹਿਣ ਦਾ ਮਤਲਬ ਬਾਈ ਜਗਜੀਤ ਐ ਆ ਵੀ 25 ਕਿਲੋ ਤੋਂ ਪਲੱਸ ਐਵਰੇਜ ਦੀਆਂ ਵਹਿੜਾਂ ਸਾਰੀਆਂ ਹੀ ਨੇ।
ਇਹਦਾ ਕੀ ਰੇਟ ਰਹਿਣਾ?
ਇਹਦਾ ਬਾਈ ਰੇਟ ਰਹੂਗਾ 1,30,000 ਰੁਪਿਆ।
ਖੋਲੀਂ ਬਾਈ ਨੂੰ।
ਤੋਰ ਦੇ ਜਮਾਈ ਤੂੰ।
ਸੋ 1,30,000 ਦੋਸਤੋ ਇਸ ਗਾਂ ਦਾ ਮੁੱਲ ਹੈ। ਸੂਆ ਇਹਦਾ ਵੀ ਦੂਜਾ।
6 ਦੰਦ ਆ ਬਾਈ।
6 ਦੰਦ। ਉਹ ਤੁਰਦੀ ਤੋਂ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ, ਢਾਂਚਾ ਬਹੁਤ ਸੋਹਣਾ ਗਾਂ ਦਾ, ਲੱਤਾਂ ਦੀ ਮਜ਼ਬੂਤ ਦਿਸਦੀ ਹੈ।
ਲਿਆ ਬਾਈ ਮੋੜ ਲਾ, ਉੱਤੋਂ ਬਿਲਕੁਲ ਸਟ੍ਰੇਟ ਆ, ਵਜਨ ਵਾਲੀ ਆ। ਬਾਕੀ ਆ ਕੇ ਦੇਖਿਓ ਜਿਹੜਾ ਨਗ ਤੁਹਾਨੂੰ ਜੱਚ।
ਬਾਕੀ ਗੱਲ ਬਾਈ ਜੀ ਤਾਂ ਹੋਰ ਹੁੰਦੇ ਆ, ਜਿਵੇਂ ਵਿੱਚ ਵੀਰ ਕਹਿੰਦੇ ਨੇ ਯਾਰ ਮੰਦਾ, ਬਾਈ ਸਾਨੂੰ ਤਾਂ ਕੋਈ ਪਿੰਡਾਂ ਚੋਂ ਮੰਦੀ ਦਿੰਦਾ ਨਹੀਂ, ਨਾ ਕੋਈ ਫਾਰਮ ਵਾਲਾ, ਕਿਉਂਕਿ ਸੂਆ ਹੀ ਨਹੀਂ ਹੈਗਾ ਬਾਈ ਫਾਰਮਾਂ ਤੇ।
ਅੱਛਾ, ਸਹੀ ਹੈ,
ਸਾਰੀਆਂ ਗਾਵਾਂ ਡਰਾਈ ਤੇ ਚੱਲ ਰਹੀਆਂ ਇਸ ਟਾਈਮ, ਜਿੰਨੀਆਂ ਵੀ ਵਹਿੜਾਂ ਨੇ ਮੰਨ ਕੇ ਚੱਲ ਪਓ ਵੀ ਅੱਗੇ ਤਾਂ ਆਪਾਂ ਨੂੰ ਫੋਨ ਕਰ ਦਿੰਦੇ ਸੀ ਫਾਰਮ ਵਾਲੇ, ਹੁਣ ਆਪਾਂ ਨੂੰ ਕਰਨਾ ਪੈਂਦਾ ਵੀ ਕੋਈ ਵਹਿੜ ਵੇਚਣੀ ਆ।
ਠੀਕ ਹੈ,
ਬਹੁਤ ਸੋਹਣੀ ਵਹਿੜਾਂ ਨੇ ਬਾਈ ਆ। ਇਹ ਵੱਛੀ ਦਾ ਜੇ ਵਧੀਆ ਕੇਅਰ ਤੇ ਚੱਲੀ ਤਾਂ 35 ਕਿਲੋ ਉਹਦਾ ਹੁਣ ਗਰਮੀ 'ਚ ਵੀ ਪਾ ਦੂਗੀ।
ਠੀਕ ਹੈ। ਸੋ ਦੋਸਤੋ ਇਹ ਤੋਂ ਬਿਨਾਂ ਕੁਛ ਵੱਛੀਆਂ ਹੈ ਛੋਟੀਆਂ ਜਿਹੜੀਆਂ ਬਾਈ ਕੋਲ ਵਿਕਰੀ ਵਾਲੀਆਂ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਪ੍ਰਦੀਪ ਭਾਈ, ਇਹ ਤਾਂ ਬੱਚੇ ਹੀ ਲੱਗਦੇ ਛੋਟੇ।
ਇਹ ਬੱਚੇ ਬਾਈ ਇੱਥੇ ਕਿਸੇ ਫਾਰਮ 'ਚ ਹੀ ਖਰੀਦੇ ਸੀ ਆਪਾਂ ਨੇ, ਮੰਨ ਕੇ 6 ਤੋਂ 7 ਮਹੀਨਿਆਂ ਦੀ ਮੰਥ ਦੇ ਨੇ ਇਹ ਹੈਗੇ।
ਠੀਕ ਹੈ।
ਜਿਹੜੇ ਬੱਚੇ ਤਿੰਨ ਬੱਚੇ ਨੇ HF ਦੇ, ਉਹ ਫੁੱਲੀ ਪੁੱਤ ਉਹਨੂੰ ਕੋਈ ਬੱਚੇ ਨੇ ਇੱਧਰ, ਤੇ ਇਹ ਮੰਨ ਕੇ ਬਾਈ ਆਪਾਂ 52,000 ਰੁਪਏ ਦੇ ਦੇ ਦਾਂਗੇ ਤਿੰਨੇ ਬੱਚੇ।
ਠੀਕ ਹੈ।
ਜਰਸੀ ਦੇ ਬੱਚੇ 25,000 ਦੇ ਦੇ ਦਾਂਗੇ।
25 ਤੇ 52, 77,000 ਦੇ।
ਹਾਂ, ਮੰਨ ਕੇ ਵੀ ਹਾਂ ਦੁੱਧੋਂ ਹੀ ਛੱਡੇ ਨੇ ਬਾਈ ਇਹ, ਮੰਨ ਕੇ ਪਲਾਉਣੋਂ ਹਟੇ ਨੇ ਉਹ, ਵੀ ਪੂਰੇ ਟੌਪ ਦੇ ਨੇ, ਵੀ ਇਹ ਨਹੀਂ ਹੈਗਾ ਜਿੱਦਾਂ ਆਪਾਂ ਕਹਿ ਦਿੰਨੇ ਆ ਕਿਸੇ ਦਾ ਐਕਸਟਰਾ ਸਾਂਗ ਨਹੀਂ ਹੈਗੀ, ਵੀ ਬਹੁਤ ਸੋਹਣੇ ਬੱਚੇ ਨੇ, ਜਿਵੇਂ ਅੱਗੇ ਆਪਣੀ ਕੇਅਰ ਤੇ ਬੰਦੇ ਨੇ ਤਿਆਰ ਕਰਨੇ ਨੇ ਹਨਾ।
ਠੀਕ ਹੈ, ਠੀਕ ਹੈ। ਸੋ ਦੋਸਤੋ 52,000 ਤਿੰਨ HF ਚ ਪੈਂਦੇ ਆ ਤੇ 25,000 ਦੋ ਜਰਸੀ ਨਗ ਹੈ। ਟੋਟਲ ਕੀਮਤ 77,000 ਬਣਦੀ ਹੈ।
ਜਰਸੀ ਦੇ ਵੀ ਬਾਈ ਬੱਚੇ ਇਦਾਂ ਦੇ ਨੇ ਜਗਜੀਤ ਬਾਈ, ਆਹ ਤਾਂ ਬੱਚਾ ਇੱਧਰ ਦੇਖੀ ਵੀ ਇਦਾਂ ਲੱਗਦਾ ਜਿਵੇਂ ਆਮ, ਬਹੁਤ ਸੋਹਣੇ ਬੱਚੇ ਨੇ ਕੁਆਲਿਟੀ ਵਾਲੇ, ਵੀ ਇਹ ਨਹੀਂ ਹੈਗਾ ਵੀ ਕਿਸੇ ਵੀ ਜਾਨਵਰ ਦੇ ਐਕਸਟਰਾ ਸਾਂਗ ਜਾਂ ਹੋਰ, ਕੁਆਲਿਟੀ ਕੁਆਲਿਟੀ ਬਹੁਤ ਵਧੀਆ ਸਾਰੇ ਬੱਚਿਆਂ ਦੀ।
ਠੀਕ,
ਮੇਨ ਗੱਲ ਐ ਹੁੰਦਾ ਬਾਈ ਅਗਲੇ ਨੇ ਆਪਣੀ ਸਮਝ ਨਾਲ ਹੀ ਖਰੀਦਣੀ ਹੈ ਨਾ।
ਬਿਲਕੁਲ। ਸੋ 77,000 ਚ ਇਹ ਵੱਛੀਆਂ ਮਿਲਣਗੀਆਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੇ ਆ ਲਾਲ ਰੰਗ ਦੇ ਵਿੱਚ। ਪ੍ਰਦੀਪ ਬਾਈ ਕਿੰਨਵਾਂ ਸੂਆ ਸੀ?
ਦੂਜਾ ਸੂਆ ਸੂ ਬਾਈ ਜਗਜੀਤ, ਐਰ ਸ਼ਹਿਰ ਦੇ ਮੰਨ ਕੇ ਸੀਮਨ ਦੀ ਇਹ ਆਪ ਅੱਗੇ ਜਿਹੜੇ ਆਪਾਂ ਨੂੰ ਡਿਟੇਲ ਇਹਦੀ ਮਿਲੀ ਆ ਉੱਥੋਂ ਸਾਰੀ। ਤੇ ਦੁੱਧ ਬਾਈ ਇਹਨੇ ਕਰਮ ਵਾਲੀ ਨੇ 26 ਕਿਲੋ ਦੁੱਧ ਦਿੱਤਾਗਾ ਪਲੂਣ ਨੇ।
ਠੀਕ ਹੈ।
ਵੀ ਜਿਵੇਂ ਹੁਣ ਆਪਾਂ ਅੱਡਰ ਦੀ ਢਾਂਚਾ ਦੇਖ ਕੇ ਆਪਾਂ ਕਹਿ ਦਈਏ ਵੀ ਇਹਨੇ 40 ਦਿੱਤਾ ਜੀ 35 ਦਿੱਤਾ, ਉਹ ਗੱਲ ਗਲਤ ਹੁੰਦੀ ਹੈ ਹਨਾ।
ਹਾਂ ਹਾਂ
ਵੀ ਦੁੱਧ ਵੀ ਸੋਹਣਾ ਦਊ ਤੇ ਢਾਂਚਾ ਸਾਰੇ ਪਾਸੋਂ, ਕਹਿਣ ਦਾ ਮਤਲਬ ਵੀ ਆਪਾਂ ਇੱਕ ਪਿੱਛੇ ਸੇਲ ਕੀਤੀ 10 ਦਿਨ ਪਹਿਲਾਂ, ਵੀ ਤੁਸੀਂ ਐਂ ਹਿਸਾਬ ਲਾ ਲਓ ਵੀ 1000 ਫੋਨ ਆਇਆ ਹੋਊਗਾ, ਕਿਉਂਕਿ ਬਹੁਤ ਘੱਟ ਜਾਨਵਰ ਚੰਗਾ ਜਾਨਵਰ ਮਿਲਦਾ ਬਈ ਇਦਾਂ ਦਾ।
ਹਾਂ। ਅੱਛਾ, ਇਹਦਾ ਰੇਟ ਕੀ ਰੱਖਾਂਗੇ ਪ੍ਰਦੀਪ?
ਰੇਟ ਬਾਈ ਬਸ ਲੈਣ ਦੇਣ ਵਾਲਾ ਰੇਟ 1,35,000 ਰੁਪਏ ਦੀ ਵੇਟ ਦੇ ਦਾਂਗੇ ਬਾਈ, ਮਾਨ ਤਾਨ ਚਲੋ ਚੋ ਕਰ ਦਾਂਗੇ ਜਿੰਨਾ ਕੁ ਹੋਊਗਾ, ਚਾਹੇ ਹੱਥੀ ਚਵਾਈ ਵਾਲਾ ਲੈ ਜੇ, ਚਾਹੇ ਹੱਥੀ ਚਵਾਈ ਵਾਲਾ ਲੈ ਜੇ, ਚਾਹੇ ਫਾਰਮ ਵਾਲਾ ਲੈ ਜੇ ਹਨਾ, ਵੀ ਇਹ ਬਾਈ ਕਮੀ ਨਹੀਂ ਕੱਢ ਸਕਦੇ ਇਹ ਚ ਕੋਈ।
ਠੀਕ ਹੈ, ਚੜਾ ਦੇ ਜਿਹੜਾ ਹੋਰ ਬਾਈ। ਸਹੀ ਹੈ। ਸੋ ਦੋਸਤੋ ਖਾਣ ਸਹੀ ਹੈ, ਬਹੁਤ ਸੋਹਣਾ ਸਟਰਕਚਰ ਹੈ ਦੋਸਤੋ, ਇਹਦੇ ਚ ਕੋਈ ਸ਼ੱਕ ਨਹੀਂ। ਆ ਕੇ ਵੀ ਦੇਖੋਗੇ ਗਾਂ ਦਿਲ ਨੂੰ ਲੱਗੂਗੀ। ਕੀਮਤ ਤੁਸੀਂ ਦੇਖਣੀ ਹੈ ਵੀ ਤੁਸੀਂ ਕਿੰਨੀ ਕੁ ਲਾ ਸਕਦੇ ਹੋ ਜਾਂ ਲਾਉਣੀ ਚਾਹੁੰਦੇ ਹੋ, ਪਰ ਪਸ਼ੂ ਜਿਹੜਾ ਉਹ ਜੇ ਆਪਾਂ ਇਹਨੂੰ ਇਹਦੀ ਬਰੀਡ ਕੁਆਲਿਟੀ ਦੇਖਦੇ ਹਾਂ, ਇਹਦਾ ਢਾਂਚਾ ਦੇਖਦੇ ਹੋ, ਬੜਾ ਚੰਗਾ ਹੈ, ਦਿਲ ਨੂੰ ਲੱਗੂਗੀ, ਵੱਖਰਾ ਰੰਗ ਹੈ। ਬੰਦ ਬਾਈ। ਇਹਦੋਂ ਅੱਗੇ ਇੱਕ ਤੁਹਾਨੂੰ ਜਰਸੀ ਦਿਖਾਉਣੇ ਆ, ਉਹ ਵੀ ਅਲੱਗ ਹੈ ਤੇ ਸੋਹਣੀ ਹੈ। ਉਹ ਬਾਕੀ ਇਸ ਗਾਂ ਦਾ ਠੀਕ ਹੈ।
ਬਹੁਤ ਚੰਗਾ ਜਾਨਵਰ ਆ ਬਾਈ ਜਗਜੀਤ, ਜਿਹੜਾ ਵੀ ਵੀਰ ਲਊਗਾ ਜਿਵੇਂ ਹੁਣ ਇਸ ਟਾਈਮ ਰੁੱਤ ਦੇ ਹਿਸਾਬ ਨਾਲ ਹਨਾ, ਵੀ ਵਧੀਆ ਜਾਨਵਰ ਆ, ਚਾਹੇ ਤੋਂ ਆਪਾਂ ਬੱਚੇ ਅੱਗੇ ਜਰਸੀ ਦੇ ਲੈ ਚਾਹੇ ਐਰਸ਼ਾਇਰ ਦੇ ਲੈ, ਸਾਰੇ ਬੱਚੇ ਟੌਪ ਦੇ ਦਊਗੀ ਇਹ।
ਸਹੀ ਹੈ। ਪ੍ਰਦੀਪ, ਇਹ ਜਰਸੀ ਕਿੰਨਵਾਂ ਸੂਆ ਸੀ?
ਵੀਰੇ ਪਹਿਲਣ ਵੱਛੀ ਆ ਜਗਜੀਤ, ਚਾਰ ਦੰਦ ਹੀ ਆ ਤੇ ਕਰਮਾਂ ਵਾਲੀ ਮੰਨ ਕੇ ਜਿਵੇਂ ਆਪਾਂ ਕਹਿ ਦਿੰਦੇ ਹਾਂ, ਬਹੁਤ ਵੀਰਾਂ ਦੇ ਫੋਨ ਆਉਂਦੇ ਨੇ, ਕਿਉਂਕਿ ਆਪਾਂ ਹਲਕਾ ਜਿਹਾ ਜਾਨਵਰ ਨਾ ਕਦੇ ਖਰੀਦਿਆ, ਨਾ ਹੀ ਆਪਾਂ ਤੋਂ ਵਿਕਦਾ।
ਅੱਛਾ, ਸਹੀ ਹੈ।
ਵੀ ਆਮ ਤੌਰ ਤੇ ਕਈ ਵਾਰ ਇਹਦੇ ਬਾਈ ਜਗਜੀਤ 8 ਤਰੀਕ ਨੂੰ ਦਿਨ ਪੂਰੇ ਆ ਬਾਈ ਹਲੇ।
ਦਿਨ ਕਿੰਨੇ ਕੁ ਲੈ ਜੂ?
ਆ ਫੜੀ ਪੁੱਤ ਓਏ, ਇੱਧਰ ਆ ਗਈ।
ਪ੍ਰਦੀਪ, ਇਹਦਾ ਕੀ ਰੇਟ ਰਹਿਣਾ ਬਾਈ?
8 ਤਰੀਕ ਨੂੰ ਜਗਜੀਤ ਵੀਰੇ ਦਿਨ ਪੂਰੇ ਆ, ਪਰ ਵੀ ਹੈਗਾ ਬੇਮੁੱਲਾ ਜਾਨਵਰ ਆ, ਵੀ ਜਿੱਦਾਂ ਵੀ ਅੱਗੇ ਵੀਰ ਡਿਮਾਂਡ ਕਰਦੇ ਆ ਵੀ ਆਪਾਂ ਵਧੀਆ ਜਰਸੀ ਲੈਣੀ ਆ ਪੂਰੀ ਸਿਰੇ ਵਾਲੀ, 1,15,000 ਰੁਪਏ ਦੀ ਵੱਛੀ ਦੇ ਦਾਂਗੇ ਬਾਈ ਜਗਜੀਤ।
ਠੀਕ ਹੈ। ਸੋ ਦੋਸਤੋ
ਕਿਤੋਂ ਮਰਜ਼ੀ ਆ ਜੇ, ਆ ਕੇ ਕਮੀ ਕੱਢ ਜੇ, ਤੇਲ ਬਕਾਇਦਾ ਅਗਲੇ ਨੂੰ। ਜਿੰਨੀਆਂ ਵੀ ਗਾਵਾਂ ਆਪਾਂ ਦਿਖਾਈਆਂ ਨੇ, ਕੋਈ ਅਗਲਾ ਕਹਿੰਦੇ ਇਹ ਛੋਟੀ ਨਿਕਲੀ, ਕੋਲੇ ਆ ਕੇ ਵੱਡੀ ਨਿਕਲ ਗਈ, ਆਪਣੀ ਜ਼ਿੰਮੇਵਾਰੀ ਹੋਊ ਚੀਜ਼ ਦੀ।
ਘੁਮਾ ਲਾ ਬਾਈ। ਠੀਕ ਹੈ। ਦੋਸਤੋ ਚੰਗੀ ਤਿਆਰ ਹੋਈ ਵੀ ਹੈ, 1 ਲੱਖ ਤੇ ਪੰਜ।
ਚਾਰ ਦੰਦ ਆ ਬਾਈ ਜਗਜੀਤ, ਪਹਿਲਾ ਸੂਆ, ਚਾਰ ਦੰਦ ਆ। ਮੰਨ ਕੇ ਵੀ ਹਲੇ ਲੇਵੇ ਦੀ ਸਟਾਰਟਿੰਗ ਹੀ ਇੱਕ ਤਰ੍ਹਾਂ ਦੀ, 8 ਤਰੀਕ ਨੂੰ ਦਿਨ ਪੂਰੇ ਆ, ਹਫਤੇ ਤੋਂ 10 ਦਿਨ ਇਹ ਨਾਰਮਲ ਲੈ ਜੂਗੀ।
ਠੀਕ ਹੈ।
ਸਰੀਰ ਸਰੂਰ ਉੱਪਰੋਂ ਪੁੜੇ ਪਾੜਿਆਂ ਦੀ ਬਹੁਤ ਚੌੜੀ ਆ, ਲੇਵੇ ਦੀ ਵੀ ਬਹੁਤ ਚੌੜੀ ਆ।
ਥਣਾਂ ਚ ਬਿੱਥੀ ਬੁੱਥੀ ਬਹੁਤ ਸੋਹਣੀ ਦਿਸਦੀ ਹੈ। ਬਾਕੀ ਅਜੇ ਭਰੂਗੀ ਵੈੜ ਹੋਰ ਵੀ, ਵੈਸੇ ਹੁਣ ਵੀ ਚੰਗੀ ਤਿਆਰ ਹੋਈ ਵੀ।
ਬਹੁਤ ਸੋਹਣੀ ਤਿਆਰ ਹੋ ਜੂ ਬਾਈ।
ਸੋ ਦੋਸਤੋ ਇਹ ਜਰਸੀ ਤੇ ਇਹ ਤੋਂ ਬਿਨਾਂ ਇੱਕ ਤੁਹਾਨੂੰ ਦਿਖਾਉਣੀ ਹੈ ਸਾਹੀਵਾਲ ਚ ਪੈਂਦੀ ਵੈੜ, ਇਹ ਤਾਜੀ ਸੂਈ ਵੀ ਹੈ। ਪ੍ਰਦੀਪ ਬਾਈ।
ਜਗਜੀਤ ਵੀਰੇ ਬਿਲਕੁਲ ਠੰਡੀ ਸੀਲ ਆ ਤੇ 4 ਦਿਨਾਂ ਦੀ ਸੂਈ ਹੋਈ ਆ।
ਠੀਕ ਹੈ।
ਦੁੱਧ ਜਿਹੜਾ ਵੀ ਮਰਜੀ 17 ਕਿਲੋ ਦੁੱਧ ਮੰਨ ਕੇ ਲੈ ਲੈ, ਦੇ ਚਾਹੇ 20 ਕਿਲੋ ਦੇਵੇ, ਵੀ ਘਰ ਤੱਕ ਵੀ ਜ਼ਿੰਮੇਵਾਰੀ ਆ, ਨਿਆਣਾ ਪਾਉਣ ਦੀ ਜ਼ਰੂਰਤ ਨਹੀਂ।
ਕੀ ਰੇਟ ਰਹੂਗਾ ਇਹਦਾ?
ਰੇਟ ਬਾਈ ਐ ਮੰਨ ਕੇ ਚੱਲ ਪਾ ਵੀ ਇਹ 85,000 ਰੁਪਏ ਦੀ ਵੈੜ ਦੇ ਦਾਂਗੇ। ਵੀ ਜਿਵੇਂ ਮੰਨ ਲਾ ਹੁਣ ਆਪਣਾ ਟਾਈਮ ਵੀ ਹਲੇ, ਕਿਉਂਕਿ ਸਵੇਰੇ 5:30 ਵਜੇ ਚਵਾਈ ਹੁੰਦੀ ਆ, ਹਲੇ 7:37 ਹੀ ਹੋਏ ਆ।
ਠੀਕ ਹੈ।
ਤੇ ਆਪਾਂ ਬੱਚਾ ਵੀ ਲਾ ਕੇ ਦਿਖਾ ਦਾਂਗੇ, ਕਿਉਂਕਿ ਵੀ ਕਈ ਵਾਰ ਵੀਰ ਦੂਰ ਨੇੜੇ ਦਾ ਹੁੰਦਾ। ਵਧੀਆ ਟੌਪ ਦੀ ਸਾਹੀਵਾਲ ਆ, ਜਿਵੇਂ ਆਮ ਨਹੀਂ ਹੈਗੀ ਵੀ ਜਿੱਦਾਂ ਆਪਾਂ ਕਹਿੰਦੇ ਆ ਹੰਪ ਹੰਪ ਦੇਖੋ ਉੱਪਰ ਸਾਰੇ ਪਾਸਿਓਂ। ਬਾਕੀ ਠੰਡੀ ਸੀਲ ਵਾਲਾ ਬਾਈ ਜਗਜੀਤ ਕੋਈ ਰੌਲਾ ਹੀ ਨਹੀਂ ਇਹਦਾ।
ਠੀਕ ਹੈ। ਲਿਆ ਬਈ।
ਜਿੱਦਾਂ ਨਹੀਂ ਆਮ ਤੌਰ ਤੇ ਆਪਣੇ ਹੁੰਦਾ ਵੀ ਚਲੋ ਗਰਮ ਹੁੰਦਾ ਜਾਨਵਰ, ਮਸਲਾ ਹੀ ਨਹੀਂ।
ਹਾਂ
ਮੋਟੇ ਬੱਚਾ ਲਾਈ ਥੱਲੇ, 2.5 ਘੰਟੇ ਹੋਈ ਆ ਚਵਾਈ ਹੋਈ ਨੂੰ, ਤੇ ਲੇਵਾ ਬਹੁਤ ਸੋਹਣਾ ਤਿਆਰ ਕਰਦੇ ਆ। ਇੱਕ ਥਣ ਬੱਚੇ ਨੂੰ ਪਿਲਾ ਕੇ 6 ਕਿਲੋ ਬੌਲੀ ਹੁਣ ਟਾਈਮ ਦੀ ਤਿਆਰ ਆ।
ਠੀਕ ਹੈ। ਸੋ ਦੋਸਤੋ
ਬੱਚਾ ਲਈ ਬੱਚੇ ਦਾ ਮਾੜਿਆ
ਦੁੱਧ ਹਾਜ਼ਰ ਹੈ। ਨਿਆਣਾ ਪਾਉਣਾ ਪੈਂਦਾ ਕਿ ਨਹੀਂ?
ਨਿਆਣਾ ਬਾਈ ਪਾਉਣਾ ਪਾ ਲੈ, ਨਹੀਂ ਲੋੜ ਵੀ ਨਹੀਂ ਪਵਾ, ਅਸੀਂ ਤਾਂ ਪਾਈ ਨਹੀਂ ਹੈਗਾ, ਅਸੀਂ ਚੋ ਲੈਂਦੇ ਆ।
ਠੀਕ ਹੈ, ਬੱਚਾ ਬੱਚਾ ਨਾਲ।
ਹਾਂ ਵੀਰੇ, ਬਾਕੀ ਪਹਿਲਾਂ ਵੀ ਬਾਈ ਜਗਜੀਤ ਇਹ ਘਰੋਂ ਘਰੇਲੂ ਬੰਦੇ ਤੋਂ ਹੀ ਆਈ ਆ, ਕਿਉਂਕਿ ਇੱਕ ਜਾਨਵਰ ਹੁੰਦਾ ਵੀ ਦੂਸਰਾ ਕਈ ਵਾਰ ਬੱਗ ਬੁੱਗ ਵਾਲਾ ਹਨਾ, ਉਹ ਦਿੱਕਤ ਦੇ ਦਿੰਦਾ ਹੈਗਾ।
ਠੀਕ ਹੈ। ਹਾਂ ਠੀਕ ਹੈ।
ਬਹਿ ਜਾ ਪੁੱਤ, ਬਹਿ ਜਾ ਜੀ।
ਦੋਸਤੋ ਸੀਲ ਸ਼ਰੀਫ ਹੈ, ਨਿਆਣਾ ਪਾਉਣਾ ਨਾ ਪਾਉਣਾ।
ਜ਼ਰੂਰਤ ਹੀ ਨਹੀਂ ਬਾਈ ਨਿਆਣੇ ਦੀ ਤਾਂ, ਚਲੋ ਕਈ ਵਾਰ ਵੀਰ ਨੂੰ ਹੁੰਦਾ ਵੀ ਆਪਾਂ ਪਾਉਣਾ ਤਾਂ ਉਹ ਪਾ ਸਕਦਾ, ਵੀ ਲੋੜ ਨਹੀਂ ਹੈਗੀ।
ਠੀਕ ਹੈ। ਸੋ ਦੋਸਤੋ ਧਾਰਾਂ ਦੇਖ ਲਓ, ਬਹੁਤ ਸਾਫ ਸੁਥਰੀ ਧਾਰ ਬਾਈ। ਅਗਲੇ ਥਾਂ।
ਆਹ ਦੇਖ ਲੈ ਪਸਮਾ ਬਹੁਤ ਸੋਹਣਾ ਬਾਈ, ਘਰ ਤੱਕ ਵੀ ਜ਼ਿੰਮੇਵਾਰੀ ਹੈ, ਜਿਵੇਂ ਹੁਣ ਅੱਜ ਬਾਈ 1.5 ਲੱਖ ਤੋਂ ਥੱਲੇ ਮੱਝ ਮਿਲਦੀ ਨਹੀਂ ਜਗਜੀਤ, ਜਿਹੜਾ ਮਰਜ਼ੀ ਲੈ ਜਾ, ਮਤਲਬ 8 ਕਿਲੋ 8.5 ਕਿਲੋ ਟਾਈਮ ਦਾ ਦੇ ਜੂਗੀ।
ਛੱਡ ਦੇ ਬਾਈ। ਠੀਕ ਹੈ। ਸੋ ਦੋਸਤੋ ਮੱਝਾਂ ਵਰਗਾ ਦੁੱਧ ਦੇਊਗੀ ਤੇ ਸੀਲ ਸ਼ਰੀਫ ਹੈਗੀ ਹੈ। ਇਹ ਤੋਂ ਬਿਨਾਂ ਦੋਸਤੋ ਇਹ ਨਗ ਕੁਛ ਹੋਰ ਤੁਹਾਨੂੰ ਦਿਖਾਏ ਆ। ਸੋ ਤੁਸੀਂ ਆ ਕੇ ਦੇਖਿਓ, ਜਿਹੜਾ ਪਸ਼ੂ ਜੱਚਦਾ ਉਹਦੀ ਤਸੱਲੀ ਕਰਕੇ ਖਰੀਦ ਲਿਓ। ਬਹੁਤ ਮਿਹਰਬਾਨੀ ਵੀਡੀਓ ਦੇਖਣ ਲਈ।